ਅਸੀਂ ਅਰਦਾਸ ਦੇ ਵਿੱਚ ਰੋਜ਼ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸਿੱਖਾਂ ਨੂੰ ਜਿਹੜਾ ਉਹ ਬੇਰਹਿਮੀ ਦੇ ਨਾਲ ਸਮੇਂ-ਸਮੇਂ ਦੇ ਉੱਪਰ ਹਕੂਮਤਾਂ ਦੇ ਵੱਲੋਂ ਸ਼ਹੀਦ ਕੀਤਾ ਗਿਆ ਸੀ। ਲੇਕਿਨ ਅੱਜ ਅਸੀਂ ਆਪ ਜੀ ਦੇ ਨਾਲ ਐਸਾ ਅਣਗੌਲਿਆ ਇਤਿਹਾਸ ਸਾਂਝਾ ਕਰਾਂਗੇ ਕਿ ਜਿੱਥੇ ਬੰਦ-ਬੰਦ ਕੱਟੇ ਗਏ, ਜਿੱਥੇ ਖੋਪਰੀਆਂ ਲਾਹੀਆਂ ਗਈਆਂ, ਉਹਦੇ ਨਾਲ ਸਿੱਖਾਂ ਨੂੰ ਜੀਂਦਿਆਂ ਜ਼ਮੀਨ ਦੇ ਵਿੱਚ ਗੱਡ ਕੇ ਵੀ ਸ਼ਹੀਦ ਕੀਤਾ ਸੀ। ਇਹ ਪੂਰੀ ਦਾਸਤਾਨ ਕੀ ਹੈ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸ੍ਰੀ guru gobind singh ਮਹਾਰਾਜ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ, ਜ਼ਫਰਨਾਮਾ ਪੜ੍ਹਨ ਤੋਂ ਬਾਅਦ ਔਰੰਗਜ਼ੇਬ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਦੇ ਦੋ ਪੁੱਤਰਾਂ ਦੇ ਵਿੱਚ ਤਖਤ ਨੂੰ ਲੈ ਕੇ ਲੜਾਈ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਆਖਰ ਤਾਰਾ ਆਜ਼ਮ ਜਿਹੜਾ ਸੀ ਉਹਨੇ ਦਿੱਲੀ ਦੇ ਤਖਤ ਦੇ ਉੱਪਰ ਕਬਜ਼ਾ ਕਰ ਲਿਆ। ਸ਼ਹਿਜ਼ਾਦੇ ਮੌਜ਼ਮ ਨੇ guru gobind singh ਮਹਾਰਾਜ ਨੂੰ ਬੇਨਤੀ ਕੀਤੀ ਕਿ ਤੁਸੀਂ ਮੇਰੀ ਮਦਦ ਕਰੋ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਵਿੱਚ ਸਿੱਖੀ ਦੇ ਉੱਪਰ ਜ਼ੁਲਮ ਕੀਤੇ ਹੈ, ਮੈਂ ਉਹਨਾਂ ਸਾਰਿਆਂ ਨੂੰ ਸਜ਼ਾਵਾਂ ਦਿਆਂਗਾ। guru gobind singh ਮਹਾਰਾਜ ਨੇ ਸ਼ਹਿਜ਼ਾਦੇ ਮੌਜ਼ਮ ਦੀ ਮਦਦ ਕਰਨੀ ਪ੍ਰਵਾਨ ਕਰ ਲਈ। ਉਸ ਵੇਲੇ ਦੇ ਨਾਲ ਆਗਰਾ ਤੇ ਧੌਲਪੁਰ ਦੇ ਵਿਚਕਾਰ ਜੱਜੋਂ ਦੇ ਮੈਦਾਨ ਵਿੱਚ ਵੱਡੀ ਜੰਗ ਹੁੰਦੀ ਹੈ। ਇਸ ਜੰਗ ਦੇ ਵਿੱਚ ਤਾਰਾ ਆਜ਼ਮ ਮਾਰਿਆ ਜਾਂਦਾ ਹੈ ਔਰ ਸ਼ਹਿਜ਼ਾਦਾ ਮੌਜ਼ਮ ਜਿਹੜਾ ਉਹ ਦਿੱਲੀ ਦਾ ਬਾਦਸ਼ਾਹ ਬਣਦਾ ਹੈ, ਆਪਣਾ ਨਾਮ ਰੱਖਦਾ ਹੈ ਬਹਾਦਰ ਸ਼ਾਹ। ਪਹਿਲਾਂ ਪਹਿਲ ਉਹਨੇ guru gobind singh ਮਹਾਰਾਜ ਨੂੰ ਆਪਣੇ ਦਰਬਾਰ ਦੇ ਵਿੱਚ ਵੀ ਸੱਦਿਆ, ਬੜਾ ਜੀ ਆਇਆਂ ਆਖਿਆ, ਆਓ ਭਗਤ ਵੀ ਕੀਤੀ। ਫਿਰ guru gobind singh ਮਹਾਰਾਜ ਤੇ ਬਹਾਦਰ ਸ਼ਾਹ ਲਗਭਗ ਦਸ ਮਹੀਨੇ ਦੇ ਕਰੀਬ ਇਕੱਠੇ ਰਹਿੰਦੇ ਆ। ਆਗਰੇ ਤੋਂ ਦੱਖਣ ਤੱਕ ਦਾ ਸਫ਼ਰ ਇਕੱਠਿਆਂ ਜਿਹੜਾ ਉਹ ਤੈਅ ਕੀਤਾ। ਕਿਤੇ ਕਿਤੇ guru gobind singh ਮਹਾਰਾਜ ਵੱਖਰੇ ਹੋ ਕੇ ਸਿੱਖੀ ਦਾ ਪ੍ਰਚਾਰ ਕਰਨ ਲੱਗ ਜਾਂਦੇ, ਫਿਰ ਆਣ ਕੇ ਬਹਾਦਰ ਸ਼ਾਹ ਦੇ ਕਾਫਲੇ ਦੇ ਨਾਲ ਇਕੱਠੇ ਹੋ ਜਾਂਦੇ। ਜਦੋਂ ਦੱਖਣ ਦੇ ਵਿੱਚ ਨੰਦੇੜ ਦੇ ਕੋਲ ਪਹੁੰਚੇ ਤਾਂ guru gobind singh ਮਹਾਰਾਜ ਇੱਥੇ ਰੁਕ ਜਾਂਦੇ ਆ, ਬਹਾਦਰ ਸ਼ਾਹ ਅੱਗੇ ਚਲਿਆ ਜਾਂਦਾ। ਸਤਿਗੁਰਾਂ ਨੇ ਦੇਖ ਲਿਆ ਸੀ ਕਿ ਇਹ ਆਪਣੇ ਕੀਤੇ ਹੋਏ ਵਾਅਦੇ ਤੋਂ ਮੁੱਕਰ ਗਿਆ, ਇਹਨੇ ਕਿਸੇ ਨੂੰ ਕੋਈ ਸਜ਼ਾ ਜਿਹੜੀ ਉਹ ਨਹੀਂ ਦੇਣੀ। guru gobind singh ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਿੰਘ ਸਜਾਇਆ। ਸਜਾਉਣ ਤੋਂ ਬਾਅਦ ਉਸ ਦੇ ਉੱਪਰ ਬਖਸ਼ਿਸ਼ਾਂ ਕੀਤੀਆਂ, ਪੰਜ ਤੀਰ, ਨਗਾਰਾ, ਨਿਸ਼ਾਨ ਦੇ ਕੇ ਨਾਲ ਕੁਝ ਸਿੱਖ ਦੇ ਕੇ ਤੇ ਹੁਕਮਨਾਮੇ ਲਿਖ ਕੇ Punjab ਵਾਲੇ ਪਾਸੇ ਨੂੰ ਤੋਰ ਦਿੱਤਾ ਕਿ ਜਾ ਕੇ ਮੁਗਲੀਆ ਸਾਮਰਾਜ ਜਿਹੜਾ ਜ਼ੁਲਮੀ ਰਾਜ ਜਿਹੜਾ ਉਹਦੀ ਜੜ੍ਹ ਨੂੰ ਤੁਸੀਂ ਪੁੱਟ ਦਿਓ। ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਸਨ ਉਹ ਸਿੱਖਾਂ ਸਮੇਤ Punjab ਵਾਲੇ ਪਾਸੇ ਨੂੰ ਆ ਜਾਂਦੇ ਆ। ਦੂਜੇ ਪਾਸੇ guru gobind singh ਮਹਾਰਾਜ ਦੇ ਉੱਪਰ ਦੋ ਪਠਾਣਾਂ ਨੇ ਹਮਲਾ ਕੀਤਾ, ਜਮਸ਼ੈਦ ਖਾਂ ਤੇ ਗੁਲ ਖਾਂ। ਔਰ guru gobind singh ਮਹਾਰਾਜ ਨੇ ਜਮਸ਼ੈਦ ਖਾਂ ਨੂੰ ਮੌਕੇ ਦੇ ਉੱਪਰ ਜਿਹੜਾ ਸੀ ਉਹ ਤਲਵਾਰ ਦੀ ਭੇਟ ਜਿਹੜਾ ਉਹ ਲੰਘਾ ਦਿੱਤਾ, ਦੂਜੇ ਨੂੰ ਗੁਰੂ ਕੇ ਸਿੱਖਾਂ ਨੇ ਫੜ ਕੇ ਜਿਹੜਾ ਉਹ ਮਾਰ ਦਿੱਤਾ। ਲੇਕਿਨ guru gobind singh ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਕਰੀਬ ਇੱਕ ਮਹੀਨੇ ਬਾਅਦ ਬਹਾਦਰ ਸ਼ਾਹ ਨੇ ਜਮਸ਼ੈਦ ਖਾਨ ਦੇ ਪੁੱਤਰ ਨੂੰ ਆਪਣੇ ਦਰਬਾਰ ਵਿੱਚ ਸੱਦ ਕੇ ਇੱਕ ਖਿੱਲਤ ਜਿਹੜੀ ਆ ਉਹ ਭੇਟ ਕੀਤੀ ਸੀ। ਇਹਦਾ ਭਾਵ ਇਹ ਹੈ ਕਿ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਹਮਲਾ ਕੀਤਾ, ਉਹਨਾਂ ਦੀ ਪੁਸ਼ਤ ਪਨਾਹੀ ਜਿਹੜੀ ਆ ਉਹ ਬਹਾਦਰ ਸ਼ਾਹ ਕਰ ਰਿਹਾ ਸੀ। ਇਹਦਾ ਭਾਵ ਕਿ ਬਹਾਦਰ ਸ਼ਾਹ ਦੀ ਮਰਜ਼ੀ ਦੇ ਨਾਲ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਹਮਲਾ ਹੋਇਆ ਸੀ। ਲੇਕਿਨ ਬਹਾਦਰ ਸ਼ਾਹ ਭਾਵੇਂ ਮੁੱਕਰ ਚੁੱਕਾ ਸੀ, ਇੱਧਰ ਆਣ ਕੇ ਖਾਲਸੇ ਨੇ ਖੰਡੇ ਖੜਕਾਉਣੇ ਸ਼ੁਰੂ ਕਰਤੇ। ਉਹਨਾਂ ਨੇ ਸਹਿਜੇ ਸਹਿਜੇ ਸਮਾਣਾ, ਸਢੌਰਾ, ਕਪੂਰੀ ਆਦਿ ਕੇ ਇਲਾਕਿਆਂ ਨੂੰ ਜਿੱਤ ਲਿਆ ਤੇ ਆਖਰ ਸਿੱਖਾਂ ਦੇ ਸਾਹਮਣੇ ਇੱਕ ਨਿਸ਼ਾਨਾ ਸੀ, ਉਹ ਸਰਹੰਦ ਸੀ। ਫਿਰ ਗੁਰੂ ਕੇ ਸਿੱਖਾਂ ਨੇ ਜਿਹੜਾ ਸੀ ਸਰਹੰਦ ਦੇ ਉੱਪਰ ਹਮਲਾ ਕਰਕੇ ਵਜ਼ੀਰ ਖਾਂ, ਜਿਹੜੇ ਹੋਰ ਲੋਕ ਸਨ ਜਿੱਦਾਂ ਸੁੱਚਾ ਨੰਦ ਵਰਗੇ, ਇਹਨਾਂ ਸਾਰਿਆਂ ਨੂੰ ਕੀਤੇ ਦੀਆਂ ਸਜ਼ਾਵਾਂ ਦਿੱਤੀਆਂ ਔਰ ਸਰਹੰਦ ਦੇ ਉੱਪਰ ਖਾਲਸਾਈ ਨਿਸ਼ਾਨ ਝੁਲਾ ਕੇ ਜਿਹੜਾ ਸੀ ਸਿੱਖ ਰਾਜ ਦੀ ਸਥਾਪਨਾ ਕੀਤੀ। ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਮ ਦੇ ਉੱਪਰ ਸਿੱਕੇ ਵੀ ਜਾਰੀ ਕਰ ਦਿੱਤੇ। ਲੇਕਿਨ ਜਦੋਂ ਇਹ ਖਬਰਾਂ ਬਹਾਦਰ ਸ਼ਾਹ ਦੇ ਕੋਲ ਪਹੁੰਚੀਆਂ ਤੇ ਬਹਾਦਰ ਸ਼ਾਹ ਜਿਹੜਾ ਉਹ ਕਲਪ ਜਾਂਦਾ ਹੈ। ਉਹਨੇ ਸਾਰਿਆਂ ਤੋਂ ਪਹਿਲਾਂ ਸੱਠ ਹਜ਼ਾਰ ਦੀ ਗਿਣਤੀ ਵਿੱਚ ਫੌਜ ਜਿਹੜੀ ਪੰਜਾਬ ਦੇ ਵਿੱਚ ਭੇਜੀ ਤਾਂ ਕਿ ਸਿੱਖਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਸਕੇ। ਇੱਧਰ ਮੁੱਠੀ ਭਰ ਸਿੱਖ ਸਨ, ਉਧਰੋਂ ਸੱਠ ਹਜ਼ਾਰ ਦੀ ਕਰੀਬ ਫੌਜ ਜਿਹੜੀ ਆ ਉਹ ਜਦੋਂ ਪੰਜਾਬ ਦੇ ਵਿੱਚ ਆ ਜਾਂਦੀ ਹੈ, ਸਹਿਜੇ ਸਹਿਜੇ ਜਿਹੜੇ ਸਿੱਖ ਸਨ ਉਹਨਾਂ ਨੇ ਜਿੱਤੇ ਹੋਏ ਇਲਾਕੇ ਜਿਹੜੇ ਉਹ ਹਾਰਨੇ ਸ਼ੁਰੂ ਕਰਤੇ। ਬਹਾਦਰ ਸ਼ਾਹ ਦੀਆਂ ਫੌਜਾਂ ਨੇ ਜਿਹੜਾ ਸੀ ਉਹ ਆਣ ਕੇ ਪੰਜਾਬ ਤੇ ਪੂਰਾ ਕਬਜ਼ਾ ਕਰ ਲਿਆ। ਜਿਹੜੇ ਗੁਰੂ ਕੇ ਸਿੱਖ ਸਨ ਉਹ ਜੰਗਲਾਂ ਤੇ ਪਹਾੜਾਂ ਵਾਲੇ ਪਾਸੇ ਨੂੰ ਚਲੇ ਜਾਂਦੇ ਆ। ਫਿਰ ਬਹਾਦਰ ਸ਼ਾਹ ਜਿਹੜਾ ਆਪਣੇ ਚਾਰ ਪੁੱਤਰਾਂ ਸਮੇਤ ਆਣ ਕੇ ਲਾਹੌਰ ਦੇ ਨੇੜੇ ਆਲੋਵਾਲ ਦੀ ਜੂਹ ਦੇ ਵਿੱਚ ਡੇਰੇ ਲਾ ਕੇ ਬੈਠ ਜਾਂਦਾ ਹੈ। ਇੱਥੋਂ ਹੀ ਉਹਨੇ ਪਹਿਲੀ ਵਾਰ ਜਿਹੜਾ ਸੀ ਫਰਮਾਨ ਜਾਰੀ ਕੀਤਾ ਦਸ ਦਸੰਬਰ ਸਤਾਰਾਂ ਸੌ ਦਸ ਈਸਵੀ ਨੂੰ ਕਿ ਗੁਰੂ ਨਾਨਕ ਨਾਮ ਲੇਵਾ ਜਿਹੜੇ ਸਿੱਖ ਹੈ ਉਹਨਾਂ ਨੂੰ ਕਤਲ ਕਰ ਦਿੱਤਾ ਜਾਏ, ਨਾਨਕ ਪ੍ਰਸਤਾਂ ਦਾ ਕਤਲ ਕਰ ਦਿੱਤਾ ਜਾਏ। ਉਸ ਵੇਲੇ ਪਹਿਲੀ ਵਾਰ ਹੋਇਆ ਸੀ ਕਿ ਕਬੱਡੀਓਂ ਸਿੱਖਾਂ ਨੂੰ ਜਿਹੜਾ ਉਹ ਮਾਰਨਾ ਸ਼ੁਰੂ ਕਰਤਾ ਸੀ। ਨਹੀਂ ਤੇ ਐਦੋਂ ਪਹਿਲਾਂ ਜਿਹੜੇ ਜੰਗ ਯੁੱਧ ਜ਼ਰੂਰ ਹੋਏ ਸੀ, ਪਰ ਨਾਨਕ ਨਾਮ ਲੇਵਾ ਸਿੱਖਾਂ ਦਾ ਕਤਲ ਜਿਹੜਾ ਉਹ ਨਹੀਂ ਸੀ ਹੋਇਆ। ਬਹਾਦਰ ਸ਼ਾਹ ਦੇ ਇਸ ਫਰਮਾਨ ਤੋਂ ਬਾਅਦ ਜਿਹੜੇ ਚੌਧਰੀ ਸਨ, ਜਿਹੜੇ ਟੌਟ ਸਨ, ਜਿਹੜੇ ਲਾਲਚੀ ਲੋਕ ਸਨ, ਉਹਨਾਂ ਨੇ ਸਿੱਖਾਂ ਨੂੰ ਫੜਾਉਣਾ ਸ਼ੁਰੂ ਕਰਤਾ ਔਰ ਸਿੱਖਾਂ ਨੂੰ ਸ਼ਹੀਦ ਕਰਨਾ ਸ਼ੁਰੂ ਕਰਤਾ। ਬਹਾਦਰ ਸ਼ਾਹ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜਿਹੜੇ ਹਿੰਦੂ ਹੈ ਉਹਨਾਂ ਨੂੰ ਵੀ ਚਾਹੀਦਾ ਵੀ ਉਹ ਆਪਣੀਆਂ ਕੇਸ ਦਾੜੀਆਂ ਮੁਨਾ ਦੇਣ, ਕਿਤੇ ਸਿੱਖ ਸਮਝ ਕੇ ਉਹ ਵੀ ਜਿਹੜੇ ਉਹ ਮਾਰੇ ਨਾ ਜਾਣ। ਉਸ ਵੇਲੇ ਦੇ ਨਾਲ ਜਿਹੜੇ ਹਿੰਦੂ ਲੋਕ ਸਨ ਉਹਨਾਂ ਨੇ ਆਪਣੇ ਕੇਸ ਦਾੜੀਆਂ ਜਿਹੜੀਆਂ ਉਹ ਕਤਲ ਕਰਵਾ ਦਿੱਤੀਆਂ ਸੀ। ਜਦੋਂ ਸਿੱਖਾਂ ਦੇ ਉੱਪਰ ਭਾਰੀ ਤਸ਼ੱਦਦ ਹੋ ਰਿਹਾ ਸੀ, ਜ਼ੁਲਮ ਹੋ ਰਿਹਾ ਸੀ, ਫੜ ਫੜ ਕੇ ਸਿੱਖਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ, ਇਸ ਸਮੇਂ ਦੌਰਾਨ ਮੁਲਤਾਨ ਤੇ ਲਾਹੌਰ ਇਹਦੇ ਆਲੇ ਦੁਆਲੇ ਤੋਂ ਚਾਲੀ ਸਿੱਖਾਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਉਹਨਾਂ ਨੂੰ ਬਹਾਦਰ ਸ਼ਾਹ ਦੇ ਸਾਹਮਣੇ ਪੇਸ਼ ਕੀਤਾ ਗਿਆ। ਬਹਾਦਰ ਸ਼ਾਹ ਨੇ ਇਹਨਾਂ ਚਾਲੀ ਸਿੱਖਾਂ ਨੂੰ ਕਿਹਾ ਵੀ ਤੁਸੀਂ ਸਿੱਖੀ ਛੱਡ ਕੇ ਇਸਲਾਮ ਦੇ ਵਿੱਚ ਆ ਜਾਓ। ਤਾਂ ਉਸ ਵੇਲੇ ਦੇ ਨਾਲ ਤਿੰਨ ਮਹੀਨੇ ਸਿੱਖਾਂ ਦੇ ਉੱਪਰ ਇੰਤਹਾ ਜ਼ੁਲਮ ਵੀ ਕੀਤਾ ਗਿਆ, ਭਾਰੀ ਤਸ਼ੱਦਦ ਕੀਤਾ ਗਿਆ ਤਾਂ ਕਿ ਇਹ ਜਿਹੜੇ ਸਿੱਖ ਹੈ ਇਹ ਸਿੱਖੀ ਨੂੰ ਛੱਡ ਕੇ ਇਸਲਾਮ ਦੇ ਵਿੱਚ ਆ ਜਾਣ। ਪਰ ਉਹਨਾਂ ਸਿੱਖਾਂ ਦੇ ਵਿੱਚੋਂ ਇੱਕ ਵੀ ਸਿੱਖ ਜਿਹੜਾ ਉਹ ਡੋਲਿਆ ਨਹੀਂ। ਜੋ ਉਹਨਾਂ ਦੇ ਬਜ਼ੁਰਗਾਂ ਨੇ ਪੂਰਨੇ ਪਾਏ ਸੀ, ਉਹ ਪੂਰਨਿਆਂ ਦੇ ਉੱਪਰ ਚੱਲਦੇ ਹੋਏ ਹੱਸ-ਹੱਸ ਕੇ ਤਸ਼ੱਦਦ ਆਪਣੇ ਤਨ ਤੇ ਸਹਿਣ ਕਰਦੇ ਰਹੇ, ਪਰ ਕੋਈ ਵੀ ਸਿੱਖ ਜਿਹੜਾ ਉਹ ਸਿੱਖੀ ਤੋਂ ਮੁਨਕਰ ਨਾ ਹੋਇਆ। ਜਦੋਂ ਬਹਾਦਰ ਸ਼ਾਹ ਨੇ ਪੁੱਛਿਆ ਵੀ ਇਹਨਾਂ ਸਿੱਖਾਂ ਦੇ ਵਿੱਚੋਂ ਕਿੰਨੇ ਇਸਲਾਮ ਚ ਆਏ, ਤਾਂ ਉਹਨੂੰ ਦੱਸਿਆ ਗਿਆ ਕਿ ਇੱਕ ਵੀ ਸਿੱਖ ਜਿਹੜਾ ਉਹ ਆਪਣੇ ਅਕੀਦੇ ਤੋਂ, ਆਪਣੇ ਸਿਦਕ ਤੋਂ ਨਹੀਂ ਡੋਲਿਆ। ਫਿਰ ਬਹਾਦਰ ਸ਼ਾਹ ਨੇ ਹੁਕਮ ਜਾਰੀ ਕੀਤਾ, ਇਹਨਾਂ ਸਿੱਖਾਂ ਨੂੰ ਜੀਂਦਿਆਂ ਜ਼ਮੀਨ ਦੇ ਵਿੱਚ ਗੱਡ ਕੇ ਸ਼ਹੀਦ ਕਰ ਦਿੱਤਾ ਜਾਏ। ਗਿਆਰਾਂ ਅਕਤੂਬਰ ਸਤਾਰਾਂ ਸੌ ਗਿਆਰਾਂ ਈਸਵੀ ਨੂੰ ਆਲੋਵਾਲ ਪਿੰਡ ਦੀ ਜੂਹ ਦੇ ਵਿੱਚ ਟੋਇਆ ਪੁੱਟਿਆ ਗਿਆ। ਪੁੱਟਣ ਤੋਂ ਬਾਅਦ ਚਾਲੀ ਸਿੱਖਾਂ ਨੂੰ ਵਿੱਚ ਖਿਲਾਰ ਕੇ ਉਹਨਾਂ ਦੇ ਉੱਪਰ ਮਿੱਟੀ ਪਾ ਕੇ ਜੀਂਦਿਆਂ ਦੱਬ ਕੇ ਸ਼ਹੀਦ ਕਰ ਦਿੱਤਾ ਗਿਆ। ਇਹਨਾਂ ਚਾਲੀ ਸਿੱਖਾਂ ਦੇ ਵਿੱਚ ਸੱਤ bhatt ਸਾਹਿਬਾਨ ਸਨ, ਜਿਹੜੇ ਭੱਟਾਂ ਨੇ ਸਿੱਖੀ ਦੇ ਵਿੱਚ ਅਹਿਮ ਰੋਲ ਜਿਹੜਾ ਅਦਾ ਕੀਤਾ। ਗਿਆਰਾਂ ਭੱਟਾਂ ਦੀ ਆਪਾਂ ਬਾਣੀ ਪੜ੍ਹਦੇ ਹਾਂ guru Granth Sahib ਜੀ ਦੇ ਅੰਦਰ। ਉਹਨਾਂ ਗਿਆਰਾਂ ਭੱਟਾਂ ਨੇ ਇੱਕ ਸੌ ਤੇਈ ਸਵਈਏ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਤੱਕ ਜਿਹੜਾ ਉਹਨਾਂ ਦੀ ਸਿਫਤੋ ਸਲਾਹ ਦੇ ਵਿੱਚ ਉਚਾਰਨ ਕੀਤੇ ਹੈ। ਇੱਕ ਸਵਈਆ ਅਸੀਂ ਅਕਸਰ ਪੜ੍ਹਦੇ ਹਾਂ, ਇੱਕ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ ਰਾਖੋ ਸ਼ਰਨਾਈ। ਇਹ bhatt ਕੀਰਤ ਜੀ ਦਾ ਲਿਖਿਆ ਹੋਇਆ। bhatt ਕੀਰਤ ਆਪ ਵੀ ਸ਼ਹੀਦ ਹੋਏ, bhatt ਮਥੁਰਾ ਜੀ ਵੀ ਸ਼ਹੀਦ ਹੋਏ ਸੀ। bhatt ਕੀਰਤ ਜੀ ਦੇ ਤਿੰਨ ਪੋਤਰੇ ਤੇ ਚਾਰ ਪੜਪੋਤਰੇ, bhatt ਪਰਿਵਾਰ ਦੇ ਸੱਤ ਮੈਂਬਰ ਜਿਹੜੇ ਆ ਉਹ ਇਸ ਆਲੋਵਾਲ ਪਿੰਡ ਦੀ ਜੂਹ ਵਿੱਚ ਜੀਂਦਿਆਂ ਜ਼ਮੀਨ ਦੇ ਵਿੱਚ ਗੱਡ ਕੇ ਸ਼ਹੀਦ ਕੀਤੇ ਗਏ ਸੀ। ਇਹਨਾਂ ਚਾਲੀਆਂ ਦੇ ਵਿੱਚ ਸੱਤ bhatt ਵੀ ਸਨ। ਔਰ ਇਸੇ ਤਰ੍ਹਾਂ ਦੇ ਨਾਲ ਭਾਈ ਮਣੀ ਸਿੰਘ ਜੀ ਜਿਹੜੇ ਸਨ, ਉਹਨਾਂ ਦੇ ਪਰਿਵਾਰ ਨੇ ਬੇਅੰਤ ਸ਼ਹਾਦਤਾਂ ਸਿੱਖੀ ਦੀ ਖਾਤਰ ਦਿੱਤੀਆਂ। ਉਹ ਗਿਆਰਾਂ ਭਰਾ ਸੀ, ਉਹਨਾਂ ਦੇ ਵਿੱਚੋਂ ਦਸ ਜਿਹੜੇ ਉਹ ਸ਼ਹੀਦ ਹੋਏ ਸੀ। ਇਹਨਾਂ ਦੇ ਵਿੱਚ ਭਾਈ ਮਣੀ ਸਿੰਘ ਦੇ ਦੋ ਭਰਾ ਵੀ ਸੀ, ਭਾਈ ਜੇਠਾ ਜੀ, ਭਾਈ ਰੂਪ ਸਿੰਘ ਜੀ। ਤਾਂ ਉਹਨਾਂ ਦੋ ਭਰਾਵਾਂ ਨੂੰ ਵੀ ਜਿਹੜਾ ਸੀ ਜੀਂਦਿਆਂ ਜ਼ਮੀਨ ਵਿੱਚ ਗੱਡ ਕੇ ਸ਼ਹੀਦ ਕੀਤਾ ਸੀ। ਇਹਨਾਂ ਦੇ ਵਿੱਚ ਕੁਝ ਵੰਜਾਰੇ ਸਿੱਖ ਵੀ ਸਨ, ਜਿਵੇਂ ਕਿ ਉਹਨਾਂ ਨੇ ਪਹਿਲਾਂ ਵੀ ਸਿੱਖੀ ਦੀ ਬੜੀ ਸੇਵਾ ਕੀਤੀ ਸੀ। ਬਾਬਾ ਮੱਖਣ ਸ਼ਾਹ ਵੰਜਾਰਾ ਸੀ, ਇਸੇ ਤਰ੍ਹਾਂ ਦੇ ਨਾਲ ਲੱਖੀ ਸ਼ਾਹ ਵੰਜਾਰਾ ਸੀ। ਤਾਂ ਇਹਨਾਂ ਚਾਲੀ ਸਿੱਖਾਂ ਦੇ ਵਿੱਚ ਵੀ ਕੁਝ ਵੰਜਾਰੇ ਸਿੱਖ ਸਨ। ਇਹ ਸਾਰੇ ਦੇ ਸਾਰੇ ਚਾਲੀ ਸਿੱਖ ਜਿਹੜੇ ਸੀ, ਇਹਨਾਂ ਨੂੰ ਜੀਂਦਿਆਂ ਜ਼ਮੀਨ ਵਿੱਚ ਗੱਡ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਆਪਾਂ ਜਦੋਂ ਅਰਦਾਸ ਕਰਦੇ ਹਾਂ ਤੇ ਉਹਦੇ ਵਿੱਚ ਚਾਲੀ ਸਿੱਖਾਂ ਦਾ ਜ਼ਿਕਰ ਆਪਾਂ ਪੜ੍ਹਦੇ ਹਾਂ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ। ਜਦੋਂ ਵੀ ਚਾਲੀਆਂ ਦੀ ਗੱਲ ਹੁੰਦੀ, ਆਪਾਂ ਚਮਕੌਰ ਵਾਲੇ ਚਾਲੀਆਂ ਨੂੰ ਵੀ ਯਾਦ ਕਰਦੇ ਹਾਂ, ਮੁਕਤਸਰ ਵਾਲਿਆਂ ਨੂੰ ਵੀ ਯਾਦ ਕਰਦੇ ਹਾਂ, ਲੇਕਿਨ ਇਹ ਜਿਹੜੇ ਜ਼ਮੀਨ ਵਿੱਚ ਗੱਡ ਕੇ ਸ਼ਹੀਦ ਕੀਤੇ, ਇਹ ਵੀ ਚਾਲੀ ਗੁਰਸਿੱਖ ਸਨ। ਉਹਨਾਂ ਦੀ ਕਰਨੀ ਨੂੰ ਪ੍ਰਣਾਮ ਕਰੀਏ, ਜਿਨ੍ਹਾਂ ਨੇ ਆਪਣੇ ਤਨ ਦੇ ਉੱਪਰ ਇੰਨਾ ਤਸ਼ੱਦਦ ਸਹਿਣ ਕੀਤਾ, ਲੇਕਿਨ ਉਹ ਸਿੱਖੀ ਦੇ ਅਕੀਦੇ ਤੋਂ ਡੋਲੇ ਨਹੀਂ। ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਪਰ ਅੱਜ ਜਿਹੜਾ ਉਹ ਡੋਲ ਜਾਂਦੇ ਹਾਂ। ਸਤਿਗੁਰੂ ਗੁਰੂ ਰਾਮਦਾਸ ਸਾਡੇ ਉੱਪਰ ਵੀ ਜਿਹੜਾ ਉਹ ਰਹਿਮਤ ਭਰਿਆ ਹੱਥ ਰੱਖਣ, ਤਾਂ ਕਿ ਅਸੀਂ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਜਿਹੜਾ ਉਹ ਕਰ ਸਕੀਏ ਔਰ ਇਹਨਾਂ ਸ਼ਹੀਦਾਂ ਦੇ ਪਾਏ ਪੂਰਨਿਆਂ ਦੇ ਉੱਪਰ ਚੱਲਣ ਦਾ ਯਤਨ ਕਰੀਏ। ਇਹ ਸੀ ਆਲੋਵਾਲ ਦੇ ਚਾਲੀ ਮਹਾਨ ਗੁਰੂ ਕੇ ਸਿੱਖ, ਜਿਨ੍ਹਾਂ ਨੂੰ ਜ਼ਮੀਨ ਵਿੱਚ ਗੱਡ ਕੇ ਸ਼ਹੀਦ ਕੀਤਾ ਗਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।